ਸਾਰੇ ਪਟਿਆਲਾ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਮੈਂ ਅੱਜ ਐਸ ਡਿਪਟੀ ਕਮਿਸ਼ਨਰ ਇੱਥੇ ਜੁਆਇਨ ਕੀਤਾ ਹੈ ਤੇ ਪਹਿਲਾਂ ਵੀ ਮੈਂ ਇੱਥੇ ਰਹੀ ਹਾਂ ਤਾਂ ਏਰੀਆ ਨੂੰ ਮੈਂ ਬਹੁਤ ਵਧੀਆ ਤਰੀਕੇ ਨਾਲ ਜਾਣਦੀ ਹਾਂ ਬਟ ਇੱਕ ਵਾਰੀ ਮੈਨੂੰ ਫਿਰ ਮੌਕਾ ਮਿਲਿਆ ਹੈਗਾ ਇੱਥੇ ਕੰਮ ਕਰਨ ਦਾ ਤਾਂ ਮੇਰੀ ਅਪਰੋਚ ਰਹੂਗੀ ਇੱਥੇ ਕਿ ਜੋ ਤੁਹਾਡੀ ਮੰਗ ਹੈਗੀ ਜੋ ਆਪਾਂ ਨੂੰ ਲੋਕਲੀ ਚਾਹੀਦਾ ਹੈਗਾ ਉਹਨੂੰ ਮੈਂ ਸਮਝ ਕੇ ਉਹਨੂੰ ਡਿਲੀਵਰ ਕਰ ਸਕਾਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਖੁੱਲਾ ਸੱਦਾ ਹੈ ਤੁਸੀਂ ਆਪਣੇ ਸੁਜੈਸ਼ਨਸ ਮੈਨੂੰ ਦੇ ਸਕਦੇ ਹੋ ਜਿਹੜੇ ਫੋਰਥ ਕਮਿੰਗ ਹੈ ਕਿ ਆਪਾਂ ਕੀ ਸੁਧਾਰ ਕਰ ਸਕਦੇ ਹਾਂ ਆਪਣੀ ਸਿਟੀ ਨੂੰ ਕਿੱਦਾਂ ਔਨ ਕਰਕੇ ਹੋਰ ਬਿਹਤਰ ਕਰ ਸਕਦੇ ਆ ਪੇਚ ਸਕਦੇ ਹੋ ਇਸ ਦੇ ਨਾਲ ਨਾਲ ਕਿਸੇ ਨੂੰ ਕੋਈ ਕੰਪਲੇਂਟ ਹੁੰਦੀ ਹੈਗੀ ਤੁਸੀਂ ਮੈਨੂੰ ਕਦੇ ਵੀ ਕੰਟੈਕਟ ਕਰ ਸਕਦੇ ਹੋ ਸਾਡੀ ਅਫੀਸ਼ੀਅਲ ਈਮੇਲ ਆਈਡੀ ਤੇ ਤੁਸੀਂ ਜੋ ਵੀ ਭੇਜੋਗੇ ਮੈਂ ਆਪ ਪਰਸਨਲੀ ਉਸ ਨੂੰ ਦੇਖਦੀ ਹਾਂ ਮੋਨੀਟਰ ਕਰਦੀ ਹਾਂ ਤਾਂ ਇਸ ਦੇ ਨਾਲ ਹੀ ਨਾਲ ਮੈਨੂੰ ਇੱਕ ਸਾਰਿਆਂ ਨੂੰ ਇੱਕ ਖੁੱਲਾ ਸੱਦਾ ਇਸ ਚੀਜ਼ ਦਾ ਵੀ ਹੈਗਾ ਕਿ ਤੁਸੀਂ ਆਪਣੇ ਸੁਝਾ ਲੈ ਕੇ ਆਓ ਸੁਜੈਸ਼ਨਸ ਲੈ ਕੇ ਆਓ ਕਿ ਆਪਾਂ ਆਪਣੇ ਸ਼ਹਿਰ ਵਾਸਤੇ ਹੋਰ ਕੀ ਕਰ ਸਕਦੇ ਨੇ ਤੇ ਇਸ ਨੂੰ ਅੱਗੇ ਹੋਰ ਕਿੰਨਾ ਬਿਹਤਰ ਕਰ ਸਕਦੇ ਆ ਪੰਜਾਬ ਗਵਰਨਮੈਂਟ ਸੀਐਮ ਸਾਹਿਬ ਦਾ ਤੇ ਸਾਰੇ ਸਾਰਿਆਂ ਦਾ ਇੱਕ ਪ੍ਰਾਰਲਾ ਹੈਗਾ ਕਿ ਅਸੀਂ ਇਸ ਵਾਰੀ ਗ੍ਰੀਨ ਹੋਰ ਆਪਣੇ ਫਿਊਚਰ ਵਾਸਤੇ ਸਸਟੇਨੇਬਲ ਡਵੈਲਪਮੈਂਟ ਵਾਸਤੇ ਥੋੜਾ ਫੋਕਸ ਕਰ ਰਹੇ ਆ ਆਪਾਂ ਸਾਰਿਆਂ ਨੇ ਦੇਖਾਇਆਗਾ ਕਿ ਹੀਟ ਵੇਵ ਕਿੰਨੀ ਹੈਗੀ ਹੁਣ ਬਰਸਾਤਾ ਦਾ ਮੌਸਮ ਹੈਗਾ ਅੱਗੇ ਵੀ ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਆਪਣੇ ਡਵੈਲਪਮੈਂਟਲ ਇਸ਼ੂਸ ਦੇ ਨਾਲ ਨਾਲ ਆਪਾਂ ਜਿਹੜੀ ਆਪਣੀ ਐਗਜ਼ਿਸਟਿੰਗ ਗ੍ਰੀਨਰੀ ਹੈ ਉਹਨੂੰ ਸੇਵ ਕਰੀਏ ਤੇ ਵੱਤ ਤੋਂ ਵੱਧ ਹੋਰ ਬੁਖਲਾਈਏ